ਗੱਲ ਆਦ ਜੁਗਾਦ ਜੁਗ ਚੌਕੜੀ, ਇੱਕ ਦੀ ਸੀ, ਇੱਕ ਦੀ ਤੇ ਇੱਕ ਦੀ ਰਹੇਗੀ। ਅਗਰ ਤੱਤਾਂ ਦੇ ਪੁਜਾਰੀ ਬਣਨਾ ਔਰ ਤੁਹਾਨੂੰ ਹਦਾਇਤ ਆ, ਜਨ ਭਗਤੋ ਕਦੀ ਬਣਿਓ ਨੂੰ ਤੱਤਾਂ ਦੇ ਪੁਜਾਰੀ ਨਾ ਬਣਿਓ, ਕਿਉਂਕਿ ਪੰਜ ਤੱਤ ਸਦਾ ਨਹੀਂ ਰਹਿੰਦਾ। ਜੇ ਉਹ ਪਰਮੇਸ਼ਰ ਆਪਣਾ ਅਕਸ, ਆਪਣਾ ਇਸ਼ਟ ਬਿਨਾਂ ਤਸਵੀਰਾਂ ਤੋਂ ਜੇ ਉਹ ਨਹੀਂ ਦਿਖਾ ਸਕਦਾ, ਤੇ ਤੁਸੀਂ ਉਹਦਾ ਇਸ਼ਟ ਦਿਖਾ ਨਹੀਂ ਸਕਦੇ। ਇਹਨੇ ਇੱਕ ਵਾਰ ਗੱਲ ਕੀਤੀ ਸੀਗੀ ਤਰਨ ਤਾਰਨ ਦੀ, ਉਹ ਹੁਣ ਮੈਂ ਤੁਹਾਡੇ ਨਾਲ ਇੱਥੇ ਐਕਸਪਲੇਨ ਨਹੀਂ ਕਰ ਸਕਦਾ। ਤੇ ਕਹਿੰਦਾ ਸੀ ਕੀ ਕਰਾਂ, ਮੈਂ ਆਹ ਕੰਮ ਕਰ ਦੇ, ਔਰ 2 ਦਿਨ ਨਹੀਂ ਨਿਕਲੇ ਉਸੇ ਬੰਦੇ ਨੂੰ, ਉਹਦੀ ਘਰ ਦੀ ਨੂੰ ਕੀ ਹੋਏ, ਮਹਾਰਾਜ ਦੇ ਦਰਸ਼ਨ। ਉਹਨੇ ਕੋਈ ਜੈਕਾਰੇ ਵੀ ਨਹੀਂ ਲਾਏ। ਗੁਰਸਿੱਖੋ ਕੁਛ ਕਰਕੇ ਦੇਖੋ, ਉਹਦੇ ਹੋ ਕੇ ਦੇਖੋ, ਉਹਦੇ ਹੋਗੇ, ਉਹ ਤੁਹਾਡੇ ਨਜ਼ਦੀਕ ਆ, ਤੁਸੀਂ ਉਹਦੇ ਨਜ਼ਦੀਕ ਨਹੀਂ। ਬਸ਼ਰਤੇ ਇੱਕ ਸ਼ਰਤ ਆ, ਆਪਣੇ ਪੰਜ ਤੱਤ ਦੀ ਸਿਫਤ ਨਾ ਕਰਿਓ, ਆਪਣੇ ਪੰਜ ਤੱਤ ਮਿੱਟੀ ਦੀ ਸਿਫਤ ਨਾ ਕਰਿਓ। ਔਰ ਤੁਹਾਡੇ ਕੱਲੇ ਕੱਲੇ ਗੁਰਸਿੱਖ ਦੇ ਉੱਤੇ ਇੰਨੀ ਦਇਆ ਰਹੇਗੀ, ਇੰਨੀ ਮਿਹਰ ਰਹੇਗੀ, ਜਿਹੜੇ ਕਰਨਾ ਚਾਹੋਗੇ ਤੁਸੀਂ ਸਾਰੀ ਸ੍ਰਿਸ਼ਟੀ 'ਚ ਪਿਆਰ ਵੰਡ।